ਦੇਖੋ, ਅੱਜ ਪੰਜਾਬ ਦੇ ਦੋ ਐਸੇ ਵੱਡੇ ਮਸਲੇ ਨੇ ਜਿਨ੍ਹਾਂ ਦੇ ਉੱਤੇ ਗੰਭੀਰ ਚਰਚਾ ਹੋਣੀ ਬੇਹੱਦ ਜ਼ਰੂਰੀ ਹੈ। ਪਹਿਲਾ ਮਸਲਾ ਹੈ ਪੰਜਾਬ ਦੀ ਕਿਸਾਨੀ ਦਾ, ਜਿਸ ਤਰੀਕੇ ਦੇ ਨਾਲ ਕਿਸਾਨਾਂ ਦੀਆਂ ਫਸਲਾਂ ਨੂੰ ਅੱਗ ਲੱਗ ਰਹੀ ਹੈ, ਉਹ ਸੜ ਕੇ ਸੁਆਹ ਹੋ ਰਹੀਆਂ। ਔਰ ਦੂਜਾ ਮਸਲਾ ਹੈ ਇਸ ਬਾਰਡਰ ਸੂਬੇ ਦੀ ਵਿਗੜਦੀ ਲਾਅ ਐਂਡ ਆਰਡਰ ਦੀ ਸਥਿਤੀ ਦਾ। ਔਰ ਮੈਂ ਆਸ ਕਰਦਾ ਕਿ ਪੰਜਾਬ ਦੀ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਵਿਆਹ ਮੋਡ ਤੋਂ ਬਾਹਰ ਆ ਗਏ ਹੋਣਗੇ। ਚਲੋ, ਹੱਸਣ ਖੇਡਣ ਮਨ ਕਾ ਚਾਅ, ਪਰ ਜਿਸ ਸਰਕਾਰ ਦੀ, ਜਿਸ ਸੂਬੇ ਦੀ ਨੁਮਾਇੰਦਗੀ ਕਰਦੇ ਨੇ, ਉਹਦੇ ਵੱਲ ਧਿਆਨ ਦੇਣਾ ਬੇਹੱਦ ਜ਼ਰੂਰੀ ਹੈ। ਔਰ ਤਿੰਨ ਸਾਲਾਂ ਦੇ ਵਿੱਚ ਆਪਾਂ ਜ਼ਿਆਦਾ ਸਮਾਂ ਦਿੱਲੀ ਦੀ ਜਿਹੜੀ ਖੁਸ਼ਾਮਦ ਹੈ, ਆਪਾਂ ਉਹਦੇ 'ਚ ਹੀ ਗੁਜ਼ਾਰਤਾ। ਅੱਜ ਕਿਸਾਨਾਂ ਦੀਆਂ ਖੜੀਆਂ ਫਸਲਾਂ ਨੂੰ ਅੱਗ ਲੱਗ ਰਹੀ ਹੈ, ਮੁੱਖ ਮੰਤਰੀ ਸਾਹਿਬ, ਔਰ ਪੰਜਾਬ ਸਰਕਾਰ ਸਪੈਸ਼ਲ ਗਰਦੌਰੀਆਂ ਕਰਕੇ ਜਲਦ ਤੋਂ ਜਲਦ ਉਹਨਾਂ ਨੂੰ ਮੁਆਵਜ਼ਾ ਦੇਵੇ, ਕਿਉਂਕਿ ਕਿਸਾਨਾਂ ਦੇ ਹਾਲਾਤ ਠੀਕ ਨਹੀਂ ਹੈ। ਔਰ ਦੂਜਾ ਜਿਹੜਾ ਮਸਲਾ, ਉਹ ਵਿਗੜਦੀ ਲਾਅ ਐਂਡ ਆਰਡਰ ਦੀ ਸਥਿਤੀ ਦਾ। ਆਏ ਦਿਨ ਗ੍ਰਨੇਡ ਬਲਾਸਟ ਹੁੰਦੇ ਨੇ, ਕਦੇ ਥਾਣਿਆਂ ਤੇ ਹੋ ਜਾਂਦਾ ਹੈ, ਕਦੇ ਵੱਡੇ ਪੰਜਾਬ ਦੇ ਜਿਹੜੇ ਲੀਡਰ ਹੈ ਉਹਨਾਂ ਦੇ ਘਰੇ ਹੋ ਜਾਂਦਾ ਹੈ, ਐਨਆਰਆਈਆਂ ਦੇ ਘਰੇ ਵੜ ਕੇ ਗੋਲੀਆਂ ਮਾਰ ਦਿੰਦੇ ਨੇ। ਔਰ ਸਪੈਸ਼ਲੀ ਗੈਂਗਸਟਰਾਂ ਦੀ ਤਾਂ ਅੱਜਕੱਲ ਟਿਕਟੌਕ ਤੇ ਚੈਟ ਹੀ ਵਾਇਰਲ ਹੋ ਜਾਂਦੀ ਹੈ। ਪੰਜਾਬ ਦੇ ਵੱਡੇ ਅਫਸਰ ਸਰਕਾਰੀ ਦਫ਼ਤਰਾਂ ਚੋਂ ਬਹਿ ਕੇ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੇ। ਪਰ ਜੋ ਕੱਲ ਹੋਇਆ, ਉਹ ਤਾਂ ਕਮਾਲ ਹੀ ਹੋ ਗਿਆ। ਇੱਕ ਚੈਟ ਲੀਕ ਹੋਈ, ਜਿਹਨੂੰ ਮੀਡੀਆ ਵੱਲੋਂ ਚਲਾਇਆ ਜਾ ਰਿਹਾ ਕਿ ਅੰਮ੍ਰਿਤਪਾਲ ਦੇ ਸਾਥੀਆਂ ਦੀ ਚੈਟ ਹੈ, ਜਿਹਦੇ 'ਚ ਦੇਸ਼ ਦੇ ਗ੍ਰਹਿ ਮੰਤਰੀ ਨੂੰ ਮਾਰਨ ਦੀ ਗੱਲ ਹੋ ਰਹੀ ਹੈ, ਰਵਨੀਤ ਬਿੱਟੂ ਸਾਹਿਬ ਨੂੰ ਮਾਰਨ ਦੀ ਗੱਲ ਹੋ ਰਹੀ ਹੈ, ਸਰਦਾਰ ਬਿਕਰਮ ਸਿੰਘ ਮਜੀਠੀਆ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਵੱਡੇ ਨੇਤਾ ਨੇ, ਉਹਨਾਂ ਨੂੰ ਮਾਰਨ ਦੀ ਗੱਲ ਹੋ ਰਹੀ ਹੈ। ਔਰ ਮੈਂ ਯਾਦ ਕਰਾ ਦਿਆਂ ਕਿ ਹਲੇ ਪਿਛਲੇ ਦਿਨੀ ਇੱਕ ਪੋਲੀਟੀਕਲ ਡਿਸੀਜਨ ਤਹਿਤ ਸਰਕਾਰ ਨੇ ਬਿਕਰਮ ਮਜੀਠੀਆ ਸਾਹਿਬ ਦੀ ਸੁਰੱਖਿਆ ਹਟਾਈ ਹੈ ਤੇ ਹੁਣ ਆਹ ਚੈਟ ਸਾਹਮਣੇ ਆ। ਕੀ ਅਸੀਂ ਗਲਤੀਆਂ ਤੋਂ ਹਲੇ ਤੱਕ ਕੁਝ ਨਹੀਂ ਸਿੱਖ ਰਹੇ? ਕੀ ਅਸੀਂ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਕੁਝ ਨਹੀਂ ਸਿੱਖਿਆ? ਔਰ ਉਹ ਸਾਰੀਆਂ ਚੀਜ਼ਾਂ ਇਹ ਪੰਜਾਬ ਲਈ ਬੇਹੱਦ ਘਾਤਕ ਨੇ, ਕਿਉਂਕਿ ਬੜੀ ਮੁਸ਼ਕਲ ਦੇ ਨਾਲ ਇਹ ਪੰਜਾਬ ਪੈਰਾਂ ਸਿਰ ਹੋਇਆ। ਕੋਈ ਨਹੀਂ ਭੁੱਲਿਆ ਉਰੇ ਅੱਸੀ ਤੇ ਨੱਬੇ ਦੇ ਦਹਾਕੇ ਦਾ ਉਹ ਕਾਲਾ ਦੌਰ, ਔਰ ਕੋਈ ਪੰਜਾਬੀ ਨਹੀਂ ਚਾਹੁੰਦਾ ਕਿ ਪੰਜਾਬ ਦੁਬਾਰਾ ਉਸ ਅੱਗ ਦੀ ਭੱਠੀ 'ਚ ਜਾਵੇ, ਜਿਹੜਾ ਕਿ ਅਨਫੋਰਚੂਨੇਟਲੀ ਜਾ ਰਿਹਾ। ਲਾਅ ਐਂਡ ਆਰਡਰ ਦੀ ਸਥਿਤੀ ਸਰਕਾਰ ਦੇ ਹੱਥ ਤੋਂ ਤਿਲਕਦੀ ਜਾ ਰਹੀ। ਸੋ ਇਹ ਜਿਹੜਾ ਮਸਲਾ ਹੈ, ਇਹ ਬੇਹੱਦ ਗੰਭੀਰ ਹੈ ਔਰ ਇਹ ਜਿਹੜੀ ਚੈਟ ਵਾਇਰਲ ਹੋਈ ਹੈ, ਇਹਦੀ ਡੀਪ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ, ਚਾਹੇ ਪੰਜਾਬ ਸਰਕਾਰ ਕਰੇ, ਕੇਂਦਰੀ ਏਜੰਸੀਆਂ ਕਰਨ, ਕਿਉਂਕਿ ਪੰਜਾਬ ਲਈ ਕੋਈ ਸ਼ੁਭ ਸੰਕੇਤ ਨਹੀਂ। ਔਰ ਕਦੇ ਕੁਝ ਐਸਾ ਹੋ ਗਿਆ, ਕੁਝ ਐਸਾ ਵਾਪਰ ਗਿਆ, ਉਰੇ ਉਹ ਅੱਗ ਲੱਗਣੀ ਹੈ, ਫਿਰ ਉਹ ਅੱਗ ਦੀ ਆੜ ਦੇ ਵਿੱਚ ਸਾਡੇ ਹੀ ਨੌਜਵਾਨਾਂ ਦੀ ਬਲੀ ਚੜ੍ਹਨੀ ਹੈ। ਇਹ ਬਹੁਤ ਇਹਦੇ ਜਿਹੜੇ ਸਿੱਟੇ ਹੁੰਦੇ ਨੇ, ਫਿਰ ਬੇਹੱਦ ਘਾਤਕ ਬਣ ਜਾਂਦੇ ਨੇ, ਬੇਹੱਦ ਡਰਾਵਣੇ ਬਣ ਜਾਂਦੇ। ਸੋ ਮੈਂ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੀ ਸਰਕਾਰ ਨੂੰ ਅਪੀਲ ਕਰਦਾ ਕਿ ਪੰਜਾਬ ਕਨੀ ਧਿਆਨ ਦਿੱਤਾ ਜਾਵੇ। ਵਾਅਦੇ ਤਾਂ ਜਿਹੜੇ ਤੁਸੀਂ ਕੀਤੇ ਸੀ, ਤੁਸੀਂ ਨਿਭਾ ਨਹੀਂ ਸਕੇ, ਤੁਸੀਂ ਇੱਕ ਵਾਅਦਾ ਨਹੀਂ ਪੂਰਾ ਕਰ ਸਕੇ, ਪਰ ਲਾਅ ਐਂਡ ਆਰਡਰ, ਜਿਹੜੀ ਕਿ ਇੱਕ ਬੇਸਿਕ ਨੈਸੈਸਿਟੀ ਹੈ, ਉਹ ਵੀ ਇੱਕ ਬਾਰਡਰ ਸੂਬੇ ਦੀ ਜਿਹਦਾ ਪਾਕਿਸਤਾਨ ਦੇ ਨਾਲ ਬਾਰਡਰ ਲੱਗਦਾ ਹੈ, ਅਰੇ ਉਸ ਤਰੀਕੇ ਦੇ ਹਾਲਾਤ ਉਰੇ ਜਿਹੜੇ ਬਣ ਰਹੇ ਨੇ, ਇਹ ਪੰਜਾਬ ਦੇ ਲਈ ਬੇਹੱਦ ਮੰਦਭਾਗੇ ਨੇ ਔਰ ਇਹਨਾਂ ਦੇ ਸਿੱਟੇ ਨੇ ਜਿਹੜੇ ਉਹ ਬੇਹੱਦ ਭਿਆਨਕ ਹੋਣਗੇ। ਸੋ ਕਿਰਪਾ ਕਰਕੇ ਆ ਦਿੱਲੀ ਦੀ ਰਾਜਨੀਤੀ, ਆ ਦਿੱਲੀ ਦੇ ਲੀਡਰਾਂ ਨੂੰ ਖੁਸ਼ਾਮਦ ਕਰਨੀ ਛੱਡ ਕੇ ਪੰਜਾਬ ਦੇ ਉੱਤੇ ਕੇਂਦਰਿਤ ਹੋਇਆ ਜਾਵੇ, ਪੰਜਾਬ ਦੀ ਸਰਕਾਰ ਨੂੰ ਸੰਭਾਲਿਆ ਜਾਵੇ ਤੇ ਦੋ ਸਾਲ ਜਿਹੜੇ ਰਹਿ ਗਏ ਨੇ, ਉਹ ਪੰਜਾਬ ਦੇ ਉੱਤੇ ਲਾਏ ਜਾਣ।
ਦੇਖੋ, ਅੱਜ ਪੰਜਾਬ ਦੇ ਦੋ ਐਸੇ ਵੱਡੇ ਮਸਲੇ ਨੇ ਜਿਨ੍ਹਾਂ ਦੇ ਉੱਤੇ ਗੰਭੀਰ ਚਰਚਾ ਹੋਣੀ ਬੇਹੱਦ ਜ਼ਰੂਰੀ ਹੈ। ਪਹਿਲਾ ਮਸਲਾ ਪੰਜਾਬ ਦੀ ਕਿਸਾਨੀ ਦਾ, ਜਿਸ ਤਰੀਕੇ ਦੇ ਨਾਲ ਕਿਸਾਨਾਂ ਦੀਆਂ ਫਸਲਾਂ ਨੂੰ ਅੱਗ ਲੱਗ ਰਹੀ ਹੈ, ਉਹ ਸੜ ਕੇ ਸੁਆਹ ਹੋ ਰਹੀਆਂ। ਔਰ ਦੂਜਾ ਮਸਲਾ ਹੈ ਇਸ ਬਾਰਡਰ ਸੂਬੇ ਦੀ ਵਿਗੜਦੀ ਲਾਅ ਐਂਡ ਆਰਡਰ ਦੀ ਸਥਿਤੀ ਦਾ। ਔਰ ਮੈਂ ਆਸ ਕਰਦਾ ਕਿ ਪੰਜਾਬ ਦੀ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਵਿਆਹ ਮੋਡ ਤੋਂ ਬਾਹਰ ਆ ਗਏ ਹੋਣਗੇ। ਚਲੋ, ਹੱਸਣ ਖੇਡਣ ਮਨ ਕਾ ਚਾਅ, ਪਰ ਜਿਸ ਸਰਕਾਰ ਦੀ, ਜਿਸ ਸੂਬੇ ਦੀ ਨੁਮਾਇੰਦਗੀ ਕਰਦੇ ਨੇ, ਉਹਦੇ ਵੱਲ ਧਿਆਨ ਦੇਣਾ ਬੇਹੱਦ ਜ਼ਰੂਰੀ ਹੈ। ਔਰ ਤਿੰਨ ਸਾਲਾਂ ਦੇ ਵਿੱਚ ਆਪਾਂ ਜ਼ਿਆਦਾ ਸਮਾਂ ਦਿੱਲੀ ਦੀ ਜਿਹੜੀ ਖੁਸ਼ਾਮਦ ਹੈ, ਆਪਾਂ ਉਹਦੇ 'ਚ ਹੀ ਗੁਜ਼ਾਰਤਾ। ਅੱਜ ਕਿਸਾਨਾਂ ਦੀਆਂ ਖੜੀਆਂ ਫਸਲਾਂ ਨੂੰ ਅੱਗ ਲੱਗ ਰਹੀ ਹੈ ਮੁੱਖ ਮੰਤਰੀ ਸਾਹਿਬ, ਔਰ ਪੰਜਾਬ ਸਰਕਾਰ ਸਪੈਸ਼ਲ ਗਰਦੌਰੀਆਂ ਕਰਕੇ ਜਲਦ ਤੋਂ ਜਲਦ ਉਹਨਾਂ ਨੂੰ ਮੁਆਵਜ਼ਾ ਦੇਵੇ, ਕਿਉਂਕਿ ਕਿਸਾਨਾਂ ਦੇ ਹਾਲਾਤ ਠੀਕ ਨਹੀਂ ਹੈ। ਔਰ ਦੂਜਾ ਜਿਹੜਾ ਮਸਲਾ, ਉਹ ਵਿਗੜਦੀ ਲਾਅ ਐਂਡ ਆਰਡਰ ਦੀ ਸਥਿਤੀ ਦਾ। ਆਏ ਦਿਨ ਗ੍ਰਨੇਡ ਬਲਾਸਟ ਹੁੰਦੇ ਨੇ, ਕਦੇ ਥਾਣਿਆਂ ਤੇ ਹੋ ਜਾਂਦਾ ਹੈ, ਕਦੇ ਵੱਡੇ ਪੰਜਾਬ ਦੇ ਜਿਹੜੇ ਲੀਡਰ ਹੈ ਉਹਨਾਂ ਦੇ ਘਰੇ ਹੋ ਜਾਂਦਾ ਹੈ, ਐਨ ਆਰ ਆਈਆਂ ਦੇ ਘਰੇ ਵੜ ਕੇ ਗੋਲੀਆਂ ਮਾਰ ਦਿੰਦੇ ਨੇ। ਔਰ ਸਪੈਸ਼ਲੀ ਗੈਂਗਸਟਰਾਂ ਦੀ ਤਾਂ ਅੱਜਕੱਲ ਟਿਕਟੌਕ ਤੇ ਚੈਟ ਹੀ ਵਾਇਰਲ ਹੋ ਜਾਂਦੀ ਹੈ। ਪੰਜਾਬ ਦੇ ਵੱਡੇ ਅਫਸਰ ਸਰਕਾਰੀ ਦਫ਼ਤਰਾਂ ਚੋਂ ਬਹਿ ਕੇ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੇ। ਪਰ ਜੋ ਕੱਲ ਹੋਇਆ, ਉਹ ਤਾਂ ਕਮਾਲ ਹੀ ਹੋ ਗਿਆ। ਇੱਕ ਚੈਟ ਲੀਕ ਹੋਈ ਜਿਹਨੂੰ ਮੀਡੀਆ ਵੱਲੋਂ ਚਲਾਇਆ ਜਾ ਰਿਹਾ ਕਿ ਅੰਮ੍ਰਿਤਪਾਲ ਦੇ ਸਾਥੀਆਂ ਦੀ ਚੈਟ ਹੈ, ਜਿਹਦੇ 'ਚ ਦੇਸ਼ ਦੇ ਗ੍ਰਹਿ ਮੰਤਰੀ ਨੂੰ ਮਾਰਨ ਦੀ ਗੱਲ ਹੋ ਰਹੀ ਹੈ, ਰਵਨੀਤ ਬਿੱਟੂ ਸਾਹਿਬ ਨੂੰ ਮਾਰਨ ਦੀ ਗੱਲ ਹੋ ਰਹੀ ਹੈ, ਸਰਦਾਰ ਬਿਕਰਮ ਸਿੰਘ ਮਜੀਠੀਆ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਵੱਡੇ ਨੇਤਾ ਨੇ, ਉਹਨਾਂ ਨੂੰ ਮਾਰਨ ਦੀ ਗੱਲ ਹੋ ਰਹੀ ਹੈ। ਔਰ ਮੈਂ ਯਾਦ ਕਰਾ ਦਿਆਂ ਕਿ ਹਲੇ ਪਿਛਲੇ ਦਿਨੀ ਇੱਕ ਪੋਲੀਟੀਕਲ ਡਿਸੀਜਨ ਤਹਿਤ ਸਰਕਾਰ ਨੇ ਬਿਕਰਮ ਮਜੀਠੀਆ ਸਾਹਿਬ ਦੀ ਸੁਰੱਖਿਆ ਹਟਾਈ ਹੈ ਤੇ ਹੁਣ ਆਹ ਚੈਟ ਸਾਹਮਣੇ ਆ। ਕੀ ਅਸੀਂ ਗਲਤੀਆਂ ਤੋਂ ਹਲੇ ਤੱਕ ਕੁਝ ਨਹੀਂ ਸਿੱਖ ਰਹੇ? ਕੀ ਅਸੀਂ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਕੁਝ ਨਹੀਂ ਸਿੱਖਿਆ? ਔਰ ਉਹ ਸਾਰੀਆਂ ਚੀਜ਼ਾਂ ਇਹ ਪੰਜਾਬ ਲਈ ਬੇਹੱਦ ਘਾਤਕ ਨੇ, ਕਿਉਂਕਿ ਬੜੀ ਮੁਸ਼ਕਲ ਦੇ ਨਾਲ ਇਹ ਪੰਜਾਬ ਪੈਰਾਂ ਸਿਰ ਹੋਇਆ। ਕੋਈ ਨਹੀਂ ਭੁੱਲਿਆ ਉਰੇ ਅੱਸੀ ਤੇ ਨੱਬੇ ਦੇ ਦਹਾਕੇ ਦਾ ਉਹ ਕਾਲਾ ਦੌਰ। ਔਰ ਕੋਈ ਪੰਜਾਬੀ ਨਹੀਂ ਚਾਹੁੰਦਾ ਕਿ ਪੰਜਾਬ ਦੁਬਾਰਾ ਉਸ ਅੱਗ ਦੀ ਭੱਠੀ 'ਚ ਜਾਵੇ, ਜਿਹੜਾ ਕਿ ਅਨਫੋਰਚੂਨੇਟਲੀ ਜਾ ਰਿਹਾ। ਲਾਅ ਐਂਡ ਆਰਡਰ ਦੀ ਸਥਿਤੀ ਸਰਕਾਰ ਦੇ ਹੱਥ ਤੋਂ ਤਿਲਕਦੀ ਜਾ ਰਹੀ। ਸੋ ਇਹ ਜਿਹੜਾ ਮਸਲਾ ਹੈ, ਇਹ ਬੇਹੱਦ ਗੰਭੀਰ ਹੈ ਔਰ ਇਹ ਜਿਹੜੀ ਚੈਟ ਵਾਇਰਲ ਹੋਈ ਹੈ, ਇਹਦੀ ਡੀਪ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ, ਚਾਹੇ ਪੰਜਾਬ ਸਰਕਾਰ ਕਰੇ, ਕੇਂਦਰੀ ਏਜੰਸੀਆਂ ਕਰਨ, ਕਿਉਂਕਿ ਪੰਜਾਬ ਲਈ ਕੋਈ ਸ਼ੁਭ ਸੰਕੇਤ ਨਹੀਂ। ਔਰ ਕਦੇ ਕੁਝ ਐਸਾ ਹੋ ਗਿਆ, ਕੁਝ ਐਸਾ ਵਾਪਰ ਗਿਆ, ਉਰੇ ਉਹ ਅੱਗ ਲੱਗਣੀ ਹੈ, ਫਿਰ ਉਹ ਅੱਗ ਦੀ ਆੜ ਦੇ ਵਿੱਚ ਸਾਡੇ ਹੀ ਨੌਜਵਾਨਾਂ ਦੀ ਬਲੀ ਚੜ੍ਹਨੀ ਹੈ। ਇਹ ਬਹੁਤ ਇਹਦੇ ਜਿਹੜੇ ਸਿੱਟੇ ਹੁੰਦੇ ਨੇ, ਫਿਰ ਬੇਹੱਦ ਘਾਤਕ ਬਣ ਜਾਂਦੇ ਨੇ, ਬੇਹੱਦ ਡਰਾਵਣੇ ਬਣ ਜਾਂਦੇ। ਸੋ ਮੈਂ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੀ ਸਰਕਾਰ ਨੂੰ ਅਪੀਲ ਕਰਦਾ ਕਿ ਪੰਜਾਬ ਕਨੀ ਧਿਆਨ ਦਿੱਤਾ ਜਾਵੇ। ਵਾਅਦੇ ਤਾਂ ਜਿਹੜੇ ਤੁਸੀਂ ਕੀਤੇ ਸੀ, ਤੁਸੀਂ ਨਿਭਾ ਨਹੀਂ ਸਕੇ, ਤੁਸੀਂ ਇੱਕ ਵਾਅਦਾ ਨਹੀਂ ਪੂਰਾ ਕਰ ਸਕੇ, ਪਰ ਲਾਅ ਐਂਡ ਆਰਡਰ ਜਿਹੜੀ ਕਿ ਇੱਕ ਬੇਸਿਕ ਨੈਸੈਸਿਟੀ ਹੈ, ਉਹ ਵੀ ਇੱਕ ਬਾਰਡਰ ਸੂਬੇ ਦੀ ਜਿਹਦਾ ਪਾਕਿਸਤਾਨ ਦੇ ਨਾਲ ਬਾਰਡਰ ਲੱਗਦਾ ਹੈ, ਅਰੇ ਉਸ ਤਰੀਕੇ ਦੇ ਹਾਲਾਤ ਉਰੇ ਜਿਹੜੇ ਬਣ ਰਹੇ ਨੇ, ਇਹ ਪੰਜਾਬ ਦੇ ਲਈ ਬੇਹੱਦ ਮੰਦਭਾਗੇ ਨੇ ਔਰ ਇਹਨਾਂ ਦੇ ਸਿੱਟੇ ਨੇ ਜਿਹੜੇ ਉਹ ਬੇਹੱਦ ਭਿਆਨਕ ਹੋਣਗੇ। ਸੋ ਕਿਰਪਾ ਕਰਕੇ ਆ ਦਿੱਲੀ ਦੀ ਰਾਜਨੀਤੀ, ਆ ਦਿੱਲੀ ਦੇ ਲੀਡਰਾਂ ਨੂੰ ਖੁਸ਼ਾਮਦ ਕਰਨੀ ਛੱਡ ਕੇ ਪੰਜਾਬ ਦੇ ਉੱਤੇ ਕੇਂਦਰਿਤ ਹੋਇਆ ਜਾਵੇ, ਪੰਜਾਬ ਦੀ ਸਰਕਾਰ ਨੂੰ ਸੰਭਾਲਿਆ ਜਾਵੇ ਤੇ ਦੋ ਸਾਲ ਜਿਹੜੇ ਰਹਿ ਗਏ ਨੇ ਉਹ ਪੰਜਾਬ ਦੇ ਉੱਤੇ ਲਾਏ।